ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੁੱਧ ਦੇ ਤਹਿਤ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਮੁਹਿੰਮ ਚੇੜੀ ਗਈ ਹੈ ਤੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾਏ ਜਾ ਰਹੇ ਹਨ ਜੋ ਪਿੰਡ ਨਸ਼ਾ ਮੁਕਤ ਹੋ ਸਕੇ ਜਿਸ ਦੇ ਤਹਿਤ ਨਾਬਾ ਬਲਾਕ ਦੇ ਪਿੰਡ ਦੁਲੱਦੀ ਵਿਖੇ ਵੀ ਪਿੰਡ ਦੀ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਕਿ ਜੇਕਰ ਕੋਈ ਵੀ ਪਿੰਡ ਦਾ ਵਿਅਕਤੀ ਨਸ਼ਾ ਵੇਚਦਾ ਜਾ ਨਸ਼ਾ ਤਸਕਰੀ ਵਿੱਚ ਫੜਿਆ ਜਾਵੇਗਾ ਤਾਂ ਪਿੰਡ ਵਾਸੀ ਉਸ ਦੀ ਜ਼ਮਾਨਤ ਨਹੀਂ ਕਰਵਾਵੇਗਾ ਅਤੇ ਨਾ ਹੀ ਉਸ ਦੀ ਕੋਈ ਮਦਦ ਕਰਨਗੇ ਦੂਜੇ ਪਾਸੇ ਪਿੰਡ ਵਾਸੀਆਂ ਨੂੰ ਪੁਲਿਸ ਨੇ ਵੀ ਪ੍ਰੋਸਾਦ ਦਿੱਤਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਸਖਤ ਕਾਰਵਾਈ ਕਰੇਗੀ ਅਤੇ ਇਕੱਲੀ ਪੁਲਿਸ ਕੁਝ ਨਹੀਂ ਕਰ ਸਕਦੀ ਲੋਕ ਵੀ ਪੁਲਿਸ ਦਾ ਸਾਥ ਦੇਣ ਜੀ ਉਸ ਭਾਜੀ ਨੇ ਸਾਥ ਬੋਲੇ ਨੇ ਬਹੁਤ ਬਹੁਤ ਬੜੀ ਧੰਨਵਾਦ ਇਹਨਾਂ ਦਾ ਫੈਲਾ ਸਰਕਾਰ ਨੇ ਜਿਹੜਾ ਐਡਾ ਅਪਰਾਲਾ ਕੀਤਾ ਉਹ ਤੋਂ ਬਾਅਦ ਜਿਹੜਾ ਪੁਲਿਸਦਾਰ ਸਨ ਇੰਨਾ ਸਾਥ ਦੇ ਰਿਹਾ ਪਿੰਡਾਂ ਪਿੰਡਾਂ 'ਚ ਜਾ ਕੇ ਪਤਾ ਲੱਗਦਾ ਚਲੋ ਸਾਨੂੰ ਮੌਕੇ ਤੇ ਸੁਨੇਹਾ ਮਿਲਿਆ ਅਸੀਂ ਨਕਰਪੁਰੇ ਬੇਨਤੀ ਕੀਤੀ ਨਕਰ ਦੇ ਸਾਥ ਦਾ ਬਹੁਤ ਯਾਰੀ ਸਾਡੇ ਮਾਨ ਨੂੰ ਕੀਰਨ ਸਾਹਿਬ ਨੇ ਜਿਹੜੀ ਇਹ ਨਸ਼ਾ ਦੇ ਖਰੋਦ ਨੂੰ ਮਹੂਮ ਚਲਾਈ ਹੈ ਤੇ ਬਹੁਤ ਹੀ ਵਧੀਆ ਇਹਦੇ ਕਰਕੇ ਸਾਨੂੰ ਪਬਲਿਕ ਵੱਲੋਂ ਆਮ ਪਿੰਡਾਂ ਪੰਚਾਇਤਾਂ ਵੱਲੋਂ ਬਹੁਤ ਹੀ ਵਧੀਆ ਹੋਣਾ ਇਹ ਪਿੰਡ ਦੀ ਪੰਚਾਇਤਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਸੈਮੀਨਾਰ ਕਰਾਏ ਜਾ ਰਹੇ ਨੇ ਇੱਕ بڑا ਹੀ ਵਧੀਆ ਮੈਸੇਜ ਜਾ ਰਿਹਾ ਏ ਯੰਗ ਜਨਰੇਸ਼ਨ ਨੂੰ ਬਿਕੋਜ਼ ਯੰਗ ਜਨਰੇਸ਼ਨ ਨੂੰ ਇਦਾਂ ਦੇ ਮੈਸੇਜ ਜੇ ਆਪਾਂ ਦਿੰਦੇ ਰਹੀਏ ਆਪਾਂ ਸਾਰੇ ਰਲ ਮਿਲ ਕੇ ਨਸ਼ਿਆਂ ਦੀ ਕ੍ਰੀਤੀ ਨੂੰ ਦਰਦ ਤੋਂ ਮੁਕਾ ਸਕਦੇ ਹਾਂ ਕੋਈ ਲੋੜ ਨਹੀਂ ਹੈ ਕਿ ਅਸੀਂ ਲੱਗੇ ਕਿ ਕਿਹੜਾ ਦੇਖਦੇ ਇਹ ਅਸੀਂ ਬਹੁਤ ਜਗ੍ਹਾ ਦੇਖ ਰਹੇ ਹਾਂ ਕਿ ਪਬਲਿਕ ਖੁਦ ਬਹੁਤ ਤਰ੍ਹਾਂ ਦੀ ਸਟੈਪ ਆਨ ਕਰ ਰਹੀ ਹੈ ਕਿ ਨਸ਼ਿਆਂ ਦੇ ਤਰੀਕ ਤੋਂ ਜੰਗ ਛੱਡ ਗਈ ਆਪਾਂ ਦੀਆਂ ਇਹ ਬਹੁਤ ਵਧੀਆ ਗੱਲ ਹੈ ਕਿ ਇਸ ਦੇ ਲਈ ਜਿੱਥੇ ਵੀ ਸਾਡੇ ਸਹਿਯੋਗ ਦੀ ਲੋੜ ਹੈ ਅਸੀਂ ਹਰ ਮਿਲ ਕੇ ਆਏ ਅਸੀਂ ਪਿੰਡਾਂ ਆਇਆ ਕਿ ਪਿੰਦੇ ਪੰਚਾਇਤ ਮੈਂਬਰ ਦੇ ਪਿੰਦੇ ਸਰਪੰਚ ਸਾਹਿਬ ਸਟੌਰ ਗੁਰਦਨ ਸਿੰਘ ਜੀ ਸਾਡੇ ਨਾਲ ਅੱਜ ਨਹੀਂ ਸਮਾਗਮ ਹੋਇਆ ਤੇ ਇਹਨਾਂ ਨੇ ਬੜਾ ਵਧੀਆ ਇੱਕ ਯੰਗ ਜਨਰੇਸ਼ਨ ਨੂੰ ਮੈਸੇਜ ਅੱਜ ਇੱਕ ਸੈਮੀਨਾਰ ਕਰਾ ਕੇ ਦਿੱਤਾ ਤੇ ਇੱਕ ਇਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਪਿੰਡ ਦੇ ਵਿੱਚ ਇੱਕ ਪਲੇਗਰਾਉਂਡ ਤਿਆਰ ਕਰਾਉਂਦੇ ਆ ਤਾਂ ਕਿ ਜਿਹੜੀ ਯੂਥ ਹੈ ਤੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਖੇਡਾਂ ਦੇ ਵੱਲ ਵਿੱਚ ਉਹਨਾਂ ਨੂੰ ਲੱਗੇ ਆਨੰਦ ਆਵੇ ਇਹ ਤਰ੍ਹਾਂ ਦੇ ਕੰਪੀਅਰ ਤੋਂ ਮਤਾ ਵੀ ਪਾਇਆ ਗਿਆ ਹੈ ਕਿ ਪੰਚਾਇਤ ਵੱਲੋਂ ਇੱਕ ਵੱਖਰੇ ਤੌਰ ਤੇ ਮਤਾ ਤਿਆਰ ਕੀਤਾ ਗਿਆ ਕਿ ਅਸੀਂ ਮੋਟਿਆਂ ਦੇ ਜਿਹੜੇ ਆਧੂ ਲੋਕ ਨੇ ਉਹਨਾਂ ਦਾ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸਾਥ ਨਹੀਂ ਦਵਾਗੇ ਪਿੰਡ ਦੀ ਪੰਚਾਇਤ ਨੇ ਖੁਦ ਅੱਗੇ ਵਧ ਕੇ ਇਹ ਮਤਾ ਪਿੰਡ ਵਾਸੀਆਂ ਦੀ ਸਹਿਮਤੀ ਨਾਲ ਪਾਇਆ ਇਹ ਇੱਕ ਬਹੁਤ ਹੀ ਵਧੀਆ ਸਟੈਪ ਹੈ ਤਾਂ ਕਿ ਮਤਲਬ ਇਸ ਰੀਤੀ ਨੂੰ ਆਪਾਂ ਜੜ ਤੋਂ ਸਬੰਧਤ ਪਿੰਡ ਦੇ ਨਗਰ ਨਾਲ ਜੁੜਕੋ ਮੈਂ ਯੰਗਸਟਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਖੁਦ ਵੀ ਇੱਕ ਸਪੋਰਟਸਮੈਨ ਆ ਜੇ ਸਾਡੇ ਵੱਲੋਂ ਜਾਂ ਮੇਰੇ ਵੱਲੋਂ ਵੀ ਕੋਈ ਵੀ ਇਹਨਾਂ ਨੂੰ ਸਹਾਇਕ ਦੀ ਲੋੜ ਹੈ ਸਪੋਰਟਸ ਦੇ ਲਈ ਇਹ ਸਪੋਰਟਸ ਵੱਲੋਂ ਆਪਣੀ ਰੁਚੀ ਵਿਵਧਾਨ ਤਾਂ ਕਿ ਆਪਾਂ ਇਸ ਨਸ਼ਿਆਂ ਦੀ ਕੁਰੀਤੀ ਤੋਂ ਬੱਚਿਆਂ ਨੂੰ ਪਰਾ ਕਰਕੇ ਖੇਡਾਂ ਦੇ ਵੱਲ ਤੇ ਆਪਣੀ ਸਰੀਰਕ ਤੰਦਰੁਸਤੀ ਵੱਲ ਵਧਦੇ ਚੱਲੀਏ ਮੈਂ ਇਹੀ ਕਹਿਣਾ ਚਾਹੁੰਦਾ ਜੀ ਪਹਿਲਾਂ ਤਾਂ ਸਾਨੂੰ ਸਰਕਾਰ ਵੱਲੋਂ ਅਸੀਂ ਆਲਾ-ਦਾਲਾ ਦੇਖ ਕੇ ਬਹੁਤ ਸਾਨੂੰ ਅਪਰਾਧਾਂ ਦਾ ਵਧੀਆ ਲੱਗਿਆ ਜੇ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲ ਕਰੀ ਇਹਨਾਂ ਨੇ ਵੀ ਸਾਨੂੰ ਮੋਢੇ ਨਾਲ ਮੋਢਾ ਲਾ ਕੇ ਤਾਲੂਕ ਫਿਰ ਮੈਂ ਪਿੰਡ ਦੇ ਵਿੱਚ ਗੱਲ ਕਰੀ ਮੈਂ ਹੀ ਆਪਣੇ ਪਿੰਡ ਦੇ ਵਿੱਚ ਮੀ ਨਸ਼ੇ ਦੀ ਆਵਾਜ਼ ਮਾਰੀ ਜਾ ਰਹੀ ਹੈ ਲੋਕਾਂ ਨੇ ਬਹੁਤ ਸਾਰਾ ਕਿ ਲੋਕ ਕਹਿੰਦੇ ਜੀ ਆਪਾਂ ਦਸਾਈਆਂ ਨ ਕਰੋ ਵੀ ਕੱਲੋਂ ਆਪਾਂ ਨੂੰ ਕੋਈ ਬੱਚਾ ਉਹ ਹੋਂਦਾ ਨਸ਼ਾ ਕਰਦਾ ਜਾਂ ਕੋਈ ਬਾਹਰੋਂ ਅੰਦਰੋਂ ਵੇਚਦਾ ਫੜਦਾ ਅਸੀਂ ਉਹਦੀ 20% ਨਹੀਂ ਦਰਪ ਕਰਾਂਗੇ ਨਾ ਉਹਦੀ ਜਵਾਨ ਨਾ ਉਹਦਾ ਮਿਲ ਨਹੀਂ ਨਾ ਉਹਨੂੰ ਪਤਾ ਲਈ ਉਹਦਾ ਸਾਡੇ ਜਿਹੜਾ ਜਾ ਉਹਦੇ ਨਾਲ ਸਾਡਾ ਬਾਈ ਕਰ ਮਤਾ ਵੀ ਪਾਇਆ ਗਿਆ ਮਤਾ ਵੀ ਪਾਇਆ ਜੀ ਮਤਾ ਪੰਚਾਇਤ ਮਤੇ ਦੇ ਵਿੱਚ ਇਹ ਪਾਇਆ ਗਿਆ ਵੀ ਜੇ ਕੋਈ ਬਾਹਰੋਂ ਅੰਦਰੋਂ ਨਸਾ ਪੇਛਦਾ ਫੜਿਆ ਜਾਂਦਾ ਜਾਂ ਕੋਈ ਦਸੂਆ ਵੀ ਤਾਂ ਅਸੀਂ ਉਹਦੋਂ ਵੱਧ ਤੋਂ ਵੱਧ ਮਾਨ ਕਰਾਂਗੇ ਪਿੰਡ ਨੂੰ ਸਮਾਰਾਂਗੇ ਪਿੰਡ ਦੇ ਵਿੱਚ ਉਹਦਾ ਮਾਨ ਕਰਾਂਗੇ ਮਾਨ ਵਧਾਵਾਂਗੇ ਹੋਰ ਲੋਕਾਂ ਨੂੰ ਵੀ ਮੈਸੇਜ ਕਰੇ ਵੀ ਕੰਨ ਚਨ ਹੋਰ ਪੰਚਾਇਤ ਹੋਰ ਪੰਚਾਇਤਾਂ ਨੂੰ ਵੀ ਅਸੀਂ ਇਹੀ ਕਹਿੰਦੇ ਆਂ ਵੀ ਜਿਵੇਂ ਚਲੋ ਪ੍ਰਮਾਤਮਾ ਕਰੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤਾਂ ਸੋਲੋ ਵੀ ਦਵਾਂਗੇ ਸਾਡੀ ਵੀ ਛੋਟੇ ਵਾਲੇ ਵਾਲੇ ਪਿੰਡਾਂ ਦੇ ਵਿੱਚ ਰੋਡ ਪਾਓ ਅਸੀਂ ਨਾਲ ਜਾ ਕੇ ਮੋਢਾ ਮੋਢਾ ਲਾਵਾਂਗੇ ਤੁਹਾਨੂੰ ਲੱਗਦਾ ਕਿ ਇਕੱਲੇ ਪੁਲਿਸ ਤੋਂ ਨਹੀਂ ਯਾਨੀ ਕਿ ਸਾਰਿਆਂ ਨੂੰ ਇਕੱਠੇ ਹੋ ਬਿਲਕੁਲ ਸਾਰਿਆਂ ਦਾ ਹੱਕ ਆ ਇਹ ਪੁਲਿਸ ਤਾਂ ਆਪਣੇ ਨਾਲ ਆਇਆ ਵੀ ਜਾਂ ਮੈਂ ਆਪਣੀ ਪੁਲਿਸ ਨਾਲ ਪਰ ਆਪਾਂ ਜੇ ਨਾਲ ਖੜਾਂਗੇ ਇਹਨਾਂ ਦੀ ਉੱਤੋਂ ਟੋਕ ਨਹੀਂ ਹੁੰਦੀ ਹੁਣ ਹੋਉ ਨਹੀਂ ਰਹੇ ਹਾਂ ਪੁਲਿਸ ਨੂੰ ਪੁਲਿਸ ਨੇ ਪੁਲਿਸ ਨੂੰ ਨਹੀਂ ਬਖਸਿਆ ਉਹ ਰੇਦੂ ਵੱਧੋ ਪਰ ਇਹਨਾਂ ਨੂੰ ਇਤੋਂ ਵੱਡਾ ਮਾਨ ਨਹੀਂ ਮਿਲ ਸਕਦਾ ਮਹਾਨ ਹੈ ਨਾ ਇਹ ਸਭ ਆਪਣਾ ਅਸੀਂ ਮੈਂ ਇੱਕ ਬੇਨਤੀ ਹੋਰ ਕਰ ਰਿਹਾ ਆਪਰੇ ਨਗਰ ਦੇ ਵਿੱਚੋਂ ਜੇ ਕੋਈ ਬੱਚਾ ਨਸ਼ੇ ਤੇ ਵਧਿਆ ਹੋਇਆ ਉਹ ਛੱਡਣਾ ਚਾਹੇ ਉਹਦੇ ਮਾਪੇ-ਬਾਪ ਨੂੰ ਮੇਰੇ ਵੱਤੋਂ ਔਰ ਪੰਚਾਇਤ ਵੱਲੋਂ ਬੇਨਤੀ ਆ ਕਿ ਅਸੀਂ ਹਲਫਤ ਕਰਾਂਗੇ ਵੱਧ ਤੋਂ ਵੱਧ ਉਹਨੂੰ ਕੋਈ ਚੀਜ਼ ਦੀ ਖਾਖ ਦੀ ਲੋੜ ਪਵੇ ਕੋਈ ਘੋੜ ਦੀ ਲੋੜ ਪਵੇ ਕੋਈ ਦਵਾਈ ਦੀ ਲੋੜ ਪਵੇ ਜਿੱਥੇ ਸਾਨੂੰ ਕਿਹਾ ਹੁਣ ਅਸੀਂ ਉਹਨਾਂ ਦੇ ਨਾਲ ਵੀ ਜਾਵਾਂਗੇ ਬੱਚੇ ਦਾ ਸਾਥ ਵੀ ਕਰਾਂਗੇ ਪੰਚਾਇਤ ਵੱਲੋਂ ਸਾਡੀ ਇਹ ਹੀ ਬੇਨਤੀ ਆ ਅਸੀਂ ਬਹੁਤ ਬਹੁਤ ਧੰਨਵਾਦ ਜਿਹੜੀ ਮੈਡਮ ਜੀ ਨੇ ਆ ਕੇ ਸਾਡਾ ਮਾਣ ਵਧਾਇਆ ਡਾਕੀ ਜੀ ਆ ਕੇ ਮੈਂ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਸਰਕਾਰ ਦਾ ਦੁਆਰਾ ਫੇਰ ਧੰਨਵਾਦ ਕਰਦਾ ਜਿਹੜਾ ਇਹ ਕਾਪਰਲਾ ਕੀਤਾ ਸਾਡੇ ਮੇਰੇ ਵੱਲੋਂ ਪੰਚਾਇਤ ਵੱਲੋਂ ਨੱਦਰ ਦਲਦੀ ਵੱਲੋਂ ਬਹੁਤ ਬਹੁਤ ਧੰਨਵਾਦ ਸਤਿਕਾਰ ਤੇ ਮਾਣ ਹੈ ਪੰਚਾਇਤ ਦਾ ਭਗਵੰਤ ਸਿੰਘ ਸੀਐਮਏ ਪੰਜਾਬ ਦਾ ਜਿਨ੍ਹਾਂ ਨੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ ਅਸੀਂ ਖਾਸ ਕਰਕੇ ਆਪਣੇ ਪਿੰਡ ਦਲਦੀ ਦੇ ਬੱਚਿਆਂ ਨੂੰ ਨੌਜਵਾਨਾਂ ਨੂੰ ਇਹ ਹਦਾਚ ਕੀਤੀ ਹੈ ਕਿ ਜਿਹੜਾ ਵੀ ਕੋਈ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਫੜਿਆ ਜਾਵੇ ਉਸ ਨੂੰ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਜੇ ਫੜ ਵੀ ਲਿਆ ਜਾਵੇ ਤਾਂ ਹੋਰ ਹੀ ਕੋਈ ਜ਼ਮਾਨਤ ਨਾ ਕਰਾਵੇ ਉਹਦੇ ਮਗਰ ਨਾ ਕੋਈ ਜਾਵੇ ਤਾਂ ਇਹ ਸਾਡੀ ਬੇਨਤੀ ਹੈ ಗ್ರಾಮ ਪੰਚਾਇਤ ਪਿੰਡ ਦੇ ਤੇ ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਸਰਪੰਚ ਸਾਹਿਬ ਜੀ ਨੇ ਜੀ ਮੈਡਮ ਨੇ ਅਜਾ ਨਸ਼ਾ ਚਲਾਉਂਦਾ ਹੋ ਕਦੇ ਐਂ ਨਹੀਂ ਕੀਤਾ ਆ ਉਸ ਨੂੰ ਵੀ ਪੂਰਾ ਮੁਕਤੀ ਨੂੰ ਕਰਾਂਗੇ ਤੇ ਤੇਰੀ ਸਰਕਾਰ ਉਸ ਅਸ਼ਰੇ ਦੇ ਨੂੰ ਵੀ ਕਰਨਾ ਚਾਹੁੰਦੀ ਆ ਕਿ ਉਹ ਪਾਸ ਰਾਮਾਂਗੀ ਤਾਂ ਨੂੰ ਪੂਰੀ ਉਮੀਦ ਹੈ ਕਿ ਜਿਹੜਾ ਅੱਜ ਦੀ ਮੌਜੂਦਨ ਪੀੜੀ ਆ ਉਹ ਇੱਕ ਤਰ੍ਹਾਂ ਦੇ ਰੂਪੇ ਸਾਡਾ ਸਾਥ ਦੇਊਗੀ ਤੇ ਨਾ ਦੋਨਾਂ ਦੇ ਨਾਲ ਉਸੇ ਤਰ੍ਹਾਂ ਇਹ ਸਹਿਮਤਾਂ ਖੜੇ ਹੋਣਗੇ ਉਹ ਵੀ ਇਹ ਨਸ਼ਿਆਵਰੇ ਜੋ ਵੀ ਮਤਲਬ ਸੁਣਦੀ ਸਾਡੀ ਵੀਰ ਜੀ ਸਰਪੰਚ ਨਾਲ ਕਿ ਬਹੁਤ ਵਧੀਆ ਕਿਤਾ ਫਮ ਦੇ ਵਿੱਚ ਤੇ ਸਾਡੇ ਬੱਚੇ ਨੇ ਜੋ ਨੌਜਵਾਲ ਮਸ਼ਹਾਲੇ ਵਿੱਚ ਅਜ ਬਹੁਤ ਹੋਣੀ ਦਿੱਕੀ ਹੋਈ ਨੇ ਇਹ ਤੋਂ ਪਚੰਦੇ ਲਈ ਬਹੁਤ ਵਧੀਆ ਇਹ ਕਲਾ ਕੀਤਾ ਜੋ ਵੀ ਅਸੀਂ ਇਹਨਾਂ ਲਈ ਖਾਣਾ ਜੀ ਇਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ ਪ੍ਰਮਾਨ ਸਥਾਨ ਨੂੰ ਦਿੱਤਾ ਬਹੁਤ ਮਿਲਿਆ ਕਿਤਾ ਸੇ ਨਾਲ ਪੂਰਾ ਗਿਆ ਦੀ ਤੁਹਾਨੂੰ ਲੱਗਦਾ ਕਿ ਜੇ ਸਾਰੇ ਇਕੱਠੇ ਹੋ ਕੇ ਵਾਇਕਲ ਕਰਨ ਦੀ ਪਾਏ ਹਾਂ ਹਾਂ ਜੀ ਹਾਂ ਜੇ ਸਾਰੇ ਪੈਕੀ ਟੋਟੋ ਹੋ ਕੇ ਚੱਲਾਂਗੇ ਜੀ ਕਿਸੇ ਦਿਲਾਜ ਮਤ ਨਾਲ ਹੈ ਪੰਜੇ ਸਾਹਿਬ ਨੰਬਰ ਤੋਂ ਸਾਰੀ ਪੰਚਾਇਤ ਨੰਬਰ ਕੀਤਾ ਇਹਦਾ ਰੋਪ ਜ਼ਰੂਰ ਹੋ ਜਾ। ਤੇ ਤੁਹਾਡੀ ਪੰਚਾਇਤ ਨੇ ਉਪਰਾਲਾ ਕੀਤਾ ਹੈ ਬਹੁਤ ਹੀ ਅੱਛਾ ਉਪਰਾਲਾ ਕੀਤਾ ਜੀ। ਇਹਦੇ ਵਿੱਚ ਨਵੀਂ ਆਪਣੇ ਨੌਜਵਾਨ ਪੀੜ੍ਹੀ ਬਹੁਤ ਹੀ ਨਸ਼ੇ ਦੇ ਬਹੁਤ ਹੀ ਖਰਾਬ ਕਰ ਰੱਖੀ ਸੀਗੀ। ਅਸੀਂ ਚਾਹੁੰਦੇ ਹਾਂ ਵੀ ਸਾਰੇ ਬੰਦੇ ਆਪਣੇ ਤੰਦਰੁਸਤ ਤੇ ਵਧੀਆ ਰਹਿਣਗੇ ਇਹਦੇ ਲਈ ਅਸੀਂ ਇੱਥੇ ਗਰਾਊਂਡ ਆਰ ਸਭ ਕੁਝ ਪਨਾ ਕੇ ਬੰਦਾ ਸੁਣ ਲੱਗਦਾ ਚਾਹਦੇ ਵੀ ਬੱਚੇ ਪੜ੍ਹਾਈ ਤਲਾਸ਼ ਨੂੰ ਬਾੜੀ ਮੈਂ ਕਿਹਾ ਜੀ ਬਹੁਤ ਜ਼ਰੂਰਤ ਹੈ ਨਾ ਜੇ ਨਾ ਲੜਨ ਦੀ ਲੋਕਸਾ ਤਾਂ ਜੋ ਬੱਚੇ ਆਪਣੇ ਅੱਗੇ ਤਾਂ ਹੀ ਅੱਗੇ ਉੱਪਰ ਮੰਗੇ ਜਾ ਕੇ ਸਾਡੇ ਸਰਪੰਚ ਗੁਰਜਨ ਸਿੰਘ ਬਲਦੀ ਜੋ ਉਹਨਾਂ ਨੇ ਅੱਜ ਫੈਸਲਾ ਲੇਤਾ ਪੰਨੂ ਸਾਰੇ ਪਿੰਡ ਨੂੰ ਬਹੁਤ ਵਧੀਆ ਲੱਗਿਆ ਜੀ ਉਹ ਠੀਕ ਹੈ ਜੀ ਤੇ ਬਾਕੀ ਜੋ ਅੱਜ ਕੱਲ ਦੀ ਪੀੜ੍ਹੀ ਨਸ਼ੇ ਦੇ ਵਿੱਚ ਉੱਤਰਹੀ ਹੈ ਜੀ ਉਹਨੂੰ ਕੱਢਣ ਦੇ ਮਾਰਿਆਂ ਨੇ ਅੱਜ ਇਹ ਬੰਗਲਾ ਕੀਤਾ ਜੀ ਸਰਪੰਚ ਸਾਹਿਬ ਤੇ ਸਾਡੇ ਮੈਂਬਰ ਸਾਹਿਬਾਨ ਨੇ ਕਿ ਬਾਕੀ ਸਾਡੇ ਦਾ ਪਾਸ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਤੇ ਸਾਡੇ ਐਚ.ਐਚ. ਸਾਹਿਬ ਆਏ ਨੇ ਜੀ ਉਹਨਾਂ ਦੇ ਬਹੁਤ-ਬਹੁਤ ਧੰਨਵਾਦ। ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز